ਦੇਹ ਹੈ ਨਾ ਗੇਹ ਹੈ, ਨਾ ਜਾਤ ਹੈ ਨਾ ਪਾਤ ਹੈ, ਨਾ ਮੰਤਰ ਹੈ ਨਾ ਮਿੱਤਰ ਹੈ, ਨਾ ਤਾਤ ਹੈ ਨਾ ਮਾਤ ਹੈ, ਨਾ ਅੰਗ ਹੈ ਨਾ ਰੰਗ ਹੈ, ਨਾ ਸੰਗ ਸਾਥ ਨੇਹ ਹੈ।
ਇੱਥੇ ਸਾਥ ਸਨੇਹ ਤਾਂ ਨਹੀਂ ਪਾਠ? ਹਾਂਜੀ, ਸਾਥ ਹੈ, ਸਨੇਹ ਪਾਠ ਵੀ ਹੈ ਕਿਸੇ ਦੇ? ਹਾਂ, ਇਸ ਨੂੰ ਤੁਸੀਂ ਦੂਜਾ ਹੀ ਸਮਝ ਲੈਣਾ ਸਨੇਹ ਨੂੰ। ਨਾ ਅੰਗ ਹੈ, ਨਾ ਰੰਗ ਹੈ, ਨਾ ਸੰਗ ਹੈ, ਨਾ ਸਾਥ ਹੈ। ਹਾਂ, ਇਹ ਪਾਠ ਮੁੱਖ ਹੀ ਹੈ, ਸਮਝ ਗਏ? ਚਲੋ।
ਨਾ ਅੰਗ ਹੈ ਨਾ ਰੰਗ ਹੈ, ਨਾ ਸੰਗ ਸਾਥ ਨੇਹ ਹੈ, ਨਾ ਦੋਖ ਹੈ ਨਾ ਦਾਗ ਹੈ, ਨਾ ਦਵੈਖ ਹੈ ਨਾ ਦੇਹ ਹੈ, ਨਾ ਸਿੰਘ ਹੈ ਨਾ ਸਿਆਰ ਹੈ, ਨਾ ਰਾਉ ਹੈ ਨਾ ਰੰਕ ਹੈ, ਨਾ ਮਾਨ ਹੈ ਨਾ ਮੌਤ ਹੈ, ਨਾ ਸਾਕ ਹੈ ਨਾ ਸੰਕ ਹੈ, ਨਾ ਜੱਛ ਹੈ ਨਾ ਗੰਧਰਵ ਹੈ, ਨਾ ਨਰ ਹੈ ਨਾ ਨਾਰ ਹੈ, ਨਾ ਚੋਰ ਹੈ ਨਾ ਸ਼ਾਹ ਹੈ, ਨਾ ਸ਼ਾਹ ਕੋ ਕੁਮਾਰ ਹੈ, ਨਾ ਨੇਹ ਹੈ ਨਾ ਗੇਹ ਹੈ, ਨਾ ਦੇਹ ਕੋ ਬਨਾਉ ਹੈ, ਨਾ ਛਲ ਹੈ ਨਾ ਛਿਦਰ ਹੈ, ਨਾ ਛਲ ਕੋ ਮਿਲਾਓ ਹੈ, ਨਾ ਜੰਤਰ ਹੈ ਨਾ ਮੰਤਰ ਹੈ, ਨਾ ਤੰਤਰ ਕੋ ਸਰੂਪ ਹੈ। ਨਾ
ਇੱਥੇ ਜੰਤਰ ਤਾਂ ਨਹੀਂ ਕਿਸੇ ਦੇ ਹੈ? ਬਣਾਤਾ ਤੰਤਰ? ਬਸ ਠੀਕ, ਬਸ ਠੀਕ।
ਪਹਿਲਾ ਜੰਤਰ। ਨਾ ਜੰਤਰ ਹੈ ਨਾ ਮੰਤਰ ਹੈ।
ਪਹਿਲਾ ਜੰਤਰ ਹੈਗਾ, ਮਗਰੋਂ ਜੱਜਾ ਫੇਰ ਵੀ ਸੀਗਾ। ਚਲੋ।
ਨਾ ਤੰਤਰ ਕੋ ਸਰੂਪ ਹੈ, ਨਾ ਰਾਗ ਹੈ ਨਾ ਰੰਗ ਹੈ, ਨਾ ਰੇਖ ਹੈ ਨਾ ਰੂਪ ਹੈ।
ਹਾਂਜੀ, ਕਿਹੜੀ?
ਨਾ ਜੰਤਰ ਹੈ ਨਾ ਮੰਤਰ ਹੈ।
ਨਾ ਜੰਤਰ ਹੈ ਨਾ ਮੰਤਰ ਹੈ, ਨਾ ਤੰਤਰ ਕੋ ਸਰੂਪ ਹੈ। ਠੀਕ ਹੈ? ਹਾਂਜੀ, ਅੱਛਾ ਅੱਛਾ, ਚਲੋ।
ਨਾ ਜੰਤਰ ਹੈ ਨਾ ਮੰਤਰ ਹੈ, ਨਾ ਤੰਤਰ ਕੋ ਸਰੂਪ ਹੈ, ਨਾ ਰਾਗ ਹੈ ਨਾ ਰੰਗ ਹੈ, ਨਾ ਰੇਖ ਹੈ ਨਾ ਰੂਪ ਹੈ, ਨਾ ਜੰਤਰ ਹੈ ਨਾ ਮੰਤਰ ਹੈ, ਨਾ ਤੰਤਰ ਕੋ ਬਨਾਓ ਹੈ, ਨਾ ਛਲ ਹੈ ਨਾ ਛਿਦਰ ਹੈ, ਨਾ ਛਾਇਆ ਕੋ ਮਿਲਾਓ ਹੈ, ਨਾ ਰਾਗ ਹੈ ਨਾ ਰੰਗ ਹੈ, ਨਾ ਰੂਪ ਹੈ ਨਾ ਰੇਖ ਹੈ, ਨਾ ਕਰਮ ਹੈ ਨਾ ਧਰਮ ਹੈ, ਅਜਨਮ ਹੈ ਅਭੇਖ ਹੈ, ਨਾ ਤਾਤ ਹੈ ਨਾ ਮਾਤ ਹੈ, ਅਖਿਆਲ ਅਖੰਡ ਰੂਪ ਹੈ, ਅਛੇਦ ਹੈ ਅਭੇਦ ਹੈ, ਨਾ ਰੰਕ ਹੈ ਨਾ ਭੂਪ ਹੈ, ਪਰੇ ਹੈ ਪਵਿੱਤਰ ਹੈ, ਪੁਨੀਤ ਹੈ ਪੁਰਾਨ ਹੈ, ਅਗੰਜ ਹੈ ਅਭੰਜ ਹੈ, ਕਰੀਮ ਹੈ ਕੁਰਾਨ ਹੈ, ਅਕਾਲ ਹੈ ਅਪਾਲ ਹੈ, ਖਿਆਲ ਹੈ ਅਖੰਡ ਹੈ, ਨਾ ਰੋਗ ਹੈ ਨਾ ਸੋਗ ਹੈ, ਨਾ ਭੇਦ ਹੈ ਨਾ ਭੰਡ ਹੈ, ਨਾ ਅੰਗ ਹੈ ਨਾ ਰੰਗ ਹੈ, ਨਾ ਸੰਗ ਹੈ ਨਾ ਸਾਥ ਹੈ, ਪ੍ਰਿਆ ਹੈ ਪਵਿੱਤਰ ਹੈ, ਪੁਨੀਤ ਹੈ ਪਰਮਾਥ ਹੈ, ਨਾ ਸੀਤ ਹੈ ਨਾ ਸੋਚ ਹੈ, ਨਾ ਘ੍ਰਾਮ ਹੈ ਨਾ ਘਾਮ ਹੈ, ਨਾ ਲੋਭ ਹੈ, ਨਾ ਮੋਹ ਹੈ, ਨਾ ਕ੍ਰੋਧ ਹੈ, ਨਾ ਕਾਮ ਹੈ, ਨਾ ਦੇਵ ਹੈ, ਨਾ ਦੈਤ ਹੈ, ਨਾ ਨਰਕ ਕੋ ਸਰੂਪ ਹੈ, ਨਾ ਛਲ ਹੈ, ਨਾ ਛਿਦਰ ਹੈ, ਨਾ ਛਿਦਰ ਕੀ ਵਿਭੂਤ ਹੈ, ਨਾ ਕਾਮ ਹੈ, ਨਾ ਕ੍ਰੋਧ ਹੈ, ਨਾ ਲੋਭ ਹੈ, ਨਾ ਮੋਹ ਹੈ, ਨਾ ਦ્વੈਖ ਹੈ, ਨਾ ਭੇਖ ਹੈ, ਨਾ ਦੂਈ ਕੋ ਦਰੋਹ ਹੈ, ਨਾ ਦੂਈ ਨਾ ਦਰੋਹ ਹੈ।
ਫਿਰ ਪੜ੍ਹ ਦਿਓ ਪੰਕਤੀ।
ਨਾ ਦ્વੈਖ ਹੈ, ਨਾ ਭੇਖ ਹੈ, ਨਾ ਦੂਈ ਹੈ, ਨਾ ਦਰੋਹ ਹੈ, ਨਾ ਕਾਲ ਹੈ, ਨਾ ਬਾਲ ਹੈ, ਸਦੀਵ ਦਿਆਲ ਰੂਪ ਹੈ, ਅਗੰਜ ਹੈ, ਅਭੰਜ ਹੈ, ਅਭਰਮ ਹੈ, ਅਭੂਤ ਹੈ, ਅਛੇਦ ਛੇਦ ਹੈ ਸਦਾ, ਅਗੰਜ ਗੰਜ ਗੰਜ ਹੈ, ਅਭੂਤ ਭੇਖ ਹੈ ਬਲੀ, ਅਨੂਪ ਰਾਗ ਰੰਗ ਹੈ।
ਅਰੂਪ ਤਾਂ ਨਹੀਂ ਕਿਸੇ ਦੇ? ਰਾਰਾ ਰਾਰਾ ਕਰਾਤਾ। ਨਾ ਅਨੂਪ ਹੈ, ਅਰੂਪ ਹੈ, ਰਾਰਾ ਕਰਾਇਆ ਨੰਨਾ? ਹਾਂ, ਵੈਸੇ ਅਨੂਪ ਪਾਠ ਵੀ ਹੈ, ਚਲੋ ਠੀਕ ਹੈ, ਕੋਈ ਗੱਲ ਨਹੀਂ। ਅਰੂਪ ਵੀ ਹਾਂ।
ਰੂਪ ਕਰਨਾ। ਰੂਪ ਕਰਨਾ।
ਹਾਂ, ਅਰੂਪ ਇੱਥੇ ਵੀ ਹੈ।
ਅਨੂਪ।
ਹਾਂ, ਚਲੋ।
ਅਭੂਤ ਹੈ, ਅਭੂਤ ਭੇਖ ਹੈ ਬਲੀ, ਅਰੂਪ ਰਾਗ ਰੰਗ ਹੈ, ਨਾ ਦ્વੈਖ ਹੈ, ਨਾ ਭੇਖ ਹੈ, ਨਾ ਕਾਮ ਕ੍ਰੋਧ ਕਰਮ ਹੈ, ਨਾ ਜਾਤ ਹੈ, ਨਾ ਪਾਤ ਹੈ, ਨਾ ਚਿੱਤਰ ਚਿਹਨ ਵਰਨ ਹੈ, ਬੇਅੰਤ ਹੈ, ਅਨੰਤ ਹੈ, ਅਨੰਤ ਤੇਜ ਜਾਨੀਐ, ਅਭੂਮ ਅਭਿਜ ਹੈ ਸਦਾ, ਅਛਿਜ ਤੇਜ ਮਾਨੀਐ, ਨਾ ਆਦ ਹੈ, ਨਾ ਬਿਆਦ ਹੈ, ਅਗਾਧ ਰੂਪ ਲੇਖੀਐ, ਅਦੋਖ ਹੈ, ਅਦਾਗ ਹੈ, ਅਛੈ ਪ੍ਰਤਾਪ ਪੇਖੀਐ, ਨਾ ਕਰਮ ਹੈ, ਨਾ ਭਰਮ ਹੈ, ਨਾ ਧਰਮ ਕੋ ਪ੍ਰਭਾਵ ਹੈ, ਨਾ ਜੰਤਰ ਹੈ, ਨਾ ਤੰਤਰ ਹੈ, ਨਾ ਮੰਤਰ ਕੋ ਰਲਾਉ ਹੈ, ਨਾ ਛਲ ਹੈ, ਨਾ ਛਿਦਰ ਹੈ, ਨਾ ਛਿਦਰ ਕੋ ਸਰੂਪ ਹੈ, ਅਭੰਗ ਹੈ, ਅਨੰਗ ਹੈ, ਅਗੰਜ ਸੀ ਵਿਭੂਤ ਹੈ।